ਸਾਂਝੇ ਫਰੰਟ ਵੱਲੋਂ ਬਠਿੰਡਾ ਦੇ ਮਿੰਨੀ ਸੈਕਟਰੀਏਟ ਦੇ ਬਾਹਰ ਕੀਤਾ ਗਿਆ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਅਤੇ ਫੂਕੀ ਪੰਜਾਬ ਸਰਕਾਰ ਦੇ ਲਾਰਿਆਂ ਦੀ ਪੰਡ। ਸ਼ਨੀਵਾਰ ਨੂੰ ਬਾਰਾਂ ਵਜੇ ਦੇ ਲਗਭਗ ਬਠਿੰਡਾ ਦੇ ਸਰਕਟ ਹਾਊਸ ਦੇ ਨੇੜੇ ਮਿੰਨੀ ਸੈਕਟਰੀਏਟ ਦੇ ਬਾਹਰ ਆਗੂਆਂ ਨੇ ਬੋਲਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਵੱਲੋਂ ਅਕਸਰ ਉਹਨਾਂ ਨੂੰ ਮੀਟਿੰਗਾਂ ਦੇ ਕੇ ਉਸ ਤੋਂ ਬਾਅਦ ਉਹਨਾਂ ਦੇ ਨਾਲ ਮੀਟਿੰਗ ਨਹੀਂ ਕੀਤੀ ਜਾਂਦੀ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਬਾਈ, ਤੇਈ ਅਤੇ ਚੌਵੀ ਨੂੰ ਪੰਜਾਬ ਭਰ ਦੇ ਵਿੱਚ ਪੰਜਾਬ ਸਰਕਾਰ ਦੇ ਲਾਰਿਆਂ ਦੀ ਪੰਡ ਫੂਕੀ ਜਾਵੇਗੀ, ਜਿਸ ਨੂੰ ਲੈ ਕੇ ਅੱਜ ਬਠਿੰਡਾ ਦੇ ਸਰਕਟ ਹਾਊਸ ਦੇ ਨੇੜੇ ਸਾਂਝੇ ਫਰੰਟ ਵੱਲੋਂ ਪੰਜਾਬ ਸਰਕਾਰ ਦੇ ਲਾਰਿਆਂ ਦੀ ਪੰਡ ਫੂਕੀ ਗਈ। ਉਹਨਾਂ ਦਾ ਉਹਨਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੀ ਤਿੰਨ ਅਤੇ ਚਾਰ ਸਤੰਬਰ ਨੂੰ ਜੋ ਵਿਧਾਨ ਸਭਾ ਦਾ ਸੈਸ਼ਨ ਹੋ ਰਿਹਾ ਹੈ, ਉਹਨਾਂ ਵੱਲੋਂ ਵਿਧਾਨ ਸਭਾ ਸੈਸ਼ਨ ਦਾ ਘਿਰਾਓ ਵੀ ਕੀਤਾ ਜਾਵੇਗਾ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਰ, ਕੀ ਨਾਮ ਹੈ ਤੁਹਾਡਾ, ਕਿਹੜੀ ਯੂਨੀਵਰਸਿਟੀ ਨਾਮ?
ਮੇਰਾ ਨਾਮ ਗਗਨਦੀਪ ਹੈ ਜੀ। ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ ਦਾ ਮੈਂ ਸੂਬਾ ਪ੍ਰਧਾਨ ਹਾਂ ਤੇ ਸਾਂਝੇ ਫਰੰਟ ਦਾ ਸੂਬਾ ਕਨਵੀਨਰ ਹਾਂ ਜੀ। ਅੱਜ
ਅੱਜ ਦਾ ਕੀ ਪ੍ਰੋਗਰਾਮ ਸੀ? ਅੱਜ ਕਿਹੜੇ ਵੱਲੋਂ ਕੀਤਾ ਗਿਆ?
ਅੱਜ ਜਿਹੜਾ ਇਹ ਸਾਂਝੇ ਫਰੰਟ ਵੱਲੋਂ ਜਿਹੜੀ ਇੱਥੇ ਜੀ ਅਹ, ਪੰਜਾਬ ਦੇ ਮੁੱਖ ਮੰਤਰੀ ਦੇ ਝੂਠਾਂ ਦੀ ਪੰਡ ਜਿਹੜੀ ਆ, ਉਹ ਸਾੜੀ ਗਈ ਆ। ਉਹਦੀ ਵਜ੍ਹਾ ਇਹ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਬਾਈ ਅਗਸਤ ਨੂੰ ਜਿਹੜੀ ਸਾਂਝੇ ਫਰੰਟ ਨਾਲ ਮੀਟਿੰਗ ਹੋਣੀ ਸੀ, ਉਸ ਮੀਟਿੰਗ ਨੂੰ ਜਾਣੀ ਦੀ ਕੈਂਸਲ ਕਰਕੇ ਸੱਤਵੀਂ ਵਾਰ ਜਿਹੜੀ ਆ ਸਾਂਝੇ ਫਰੰਟ ਤੇ ਮੁਲਾਜ਼ਮਾਂ ਦੇ ਮਸਲੇ ਤੇ ਪੈਨਸ਼ਨਰਾਂ ਦੇ ਮਸਲਿਆਂ ਤੋਂ ਸੱਤਵੀਂ ਵਾਰ ਜਾਣੀ ਉਹ ਭੱਜੇ ਆ। ਅਹ ਇਸ ਕਰਕੇ ਜਿਹੜਾ ਸਾਂਝੇ ਫਰੰਟ ਨੇ ਇਸ ਗੱਲ ਦਾ ਫੈਸਲਾ ਲਿਆ ਸੀ ਕਿ ਜਿਹੜੀ ਇਹ ਮੀਟਿੰਗ ਤੋਂ ਜਿਹੜਾ ਮੁੱਖ ਮੰਤਰੀ ਨਹੀਂ ਕਰ ਰਿਹਾ, ਇਹਨਾਂ ਦੇ ਝੂਠਾਂ ਦੀ ਪੰਡ ਜਿਹੜੀ ਆ ਬਾਈ, ਤੇਈ ਤੇ ਚੌਵੀ ਅਗਸਤ ਨੂੰ ਪੂਰੇ ਪੰਜਾਬ ਦੇ ਵਿੱਚ ਸਾੜੀ ਜਾਣੀ ਹੈ। ਇਸ ਕਰਕੇ ਪੰਜਾਬ ਦਾ ਜਿਹੜਾ ਸਾਂਝਾ ਫਰੰਟ ਆ, ਉਹਦੀ ਇਕਾਈ ਬਠਿੰਡਾ ਵੱਲੋਂ ਇਹ ਫੈਸਲਾ ਸੀ ਵੀ ਆਪਾਂ ਚੌਵੀ ਤਰੀਕ ਨੂੰ ਇੱਥੇ ਉਹਦੀ ਝੂਠਾਂ ਦੀ ਪੰਡ ਸਾੜਾਂਗੇ। ਔਰ ਇਸ ਦੇ ਨਾਲ ਹੀ ਸਾਂਝੇ ਫਰੰਟ ਨੇ ਇਹ ਵੀ ਫੈਸਲਾ ਕੀਤਾ ਕਿ ਤਿੰਨ ਤੇ ਚਾਰ ਤਰੀਕ ਨੂੰ ਜਿਹੜਾ ਸੈਸ਼ਨ ਹੋਣ ਜਾ ਰਿਹਾ ਹੈ, ਉਸ ਦੌਰਾਨ ਵੀ ਅਸੀਂ ਉੱਥੇ ਇੱਕ ਵੱਡੀ ਕਨਵੈਨਸ਼ਨ, ਵੱਡੀ ਰੈਲੀ ਕਰਾਂਗੇ ਤੇ ਉਸ ਤੋਂ ਬਾਅਦ ਵਿਧਾਨ ਸਭਾ ਵੱਲ ਮਾਰਚ ਜਿਹੜਾ ਹੈ, ਉਹ ਪੰਜਾਬ ਦਾ ਸਾਂਝਾ ਫਰੰਟ ਚੰਡੀਗੜ੍ਹ ਦੇ ਵਿੱਚ ਕਰੂਗਾ।
ਹੋਰ ਵੀ ਕੀਤਾ ਜਾਊ ਕਿਸੇ ਵਿਧਾਨ ਸਭਾ ਦਾ?
ਬਿਲਕੁਲ ਜੀ, ਘਿਰਾਓ, ਵਿਧਾਨ ਸਭਾ ਦਾ ਘਿਰਾਓ ਕੀਤਾ ਜਾਊਗਾ। ਇਸ ਵਾਰ ਜਿਹੜਾ ਸਾਂਝਾ ਫਰੰਟ ਹੈ, ਇਸ ਮਾਮਲੇ ਦੇ ਉੱਤੇ ਬੇਧੜਕ ਹੈ ਔਰ ਬੇਝਿਜਕ ਹੈ ਕਿ ਅਸੀਂ ਇਹ ਮਾਰਚ ਜਿਹੜਾ ਉਹਨੂੰ ਸਫਲ ਬਣਾਵਾਂਗੇ, ਬੇਸ਼ੱਕ ਦੀ ਉੱਤੇ ਜਿਹੜੀ ਹੈ ਸਾਡੇ ਦੇ ਉੱਤੇ ਪੰਜਾਬ ਪੁਲਿਸ ਜਾਏ, ਚੰਡੀਗੜ੍ਹ ਪੁਲਿਸ ਸਖਤੀ ਕਰੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਯੂਨੀਵਰਸਿਟੀ, ਕੀ ਮਾਮਲਾ ਹੈ?
ਦਰਸ਼ਨ ਮੌੜ, ਜ਼ਿਲ੍ਹਾ ਜਨਰਲ ਸਕੱਤਰ, ਪੰਜਾਬ ਗਵਰਨਮੈਂਟ ਪੰਜਾਬ ਗਵਰਨਮੈਂਟ ਪੈਨਸ਼ਨ ਐਸੋਸੀਏਸ਼ਨ ਬਠਿੰਡਾ। ਅੱਜ ਦਾ ਪ੍ਰੋਗਰਾਮ ਆ ਵਾ ਸੂਬਾ ਕਮੇਟੀ ਦੇ ਸੱਦੇ ਮੁਤਾਬਕ ਬਾਈ, ਤੇਈ, ਚੌਵੀ ਤਰੀਕ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਪੰਜਾਬ ਸਰਕਾਰ ਦੇ ਮੁਕਰਨ ਦੇ ਰੋਸ ਵਜੋਂ ਪੰਜਾਬ ਸਰਕਾਰ ਦੀਆਂ ਅਰਥੀਆਂ ਤੇ ਲਾਰਿਆਂ ਦੀ ਪੰਡ ਫੂਕਣ ਦਾ ਪ੍ਰੋਗਰਾਮ ਸੀ। ਉਸ ਦੀ ਲੜੀ ਅਧੀਨ ਅੱਜ ਬਠਿੰਡਾ ਜ਼ਿਲ੍ਹੇ ਵਿੱਚ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਕਿਉਂਕਿ ਪੰਜਾਬ ਸਰਕਾਰ ਕੱਚੇ ਕਾਮੇ ਪੱਕੇ ਕਰਨ, ਦੋ ਪੁਆਇੰਟ ਉਨਾਹਠ ਦਾ ਗੁਣਾਂਕ ਸਭ ਨੂੰ ਦੇਣ ਤੇ ਜਿਹੜੀ ਹੈ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਅਤੇ ਮੁਲਾਜ਼ਮਾਂ ਦੀਆਂ ਜਿਹੜੀਆਂ ਪੇ ਕਮਿਸ਼ਨ ਦੀਆਂ ਤਰੁੱਟੀਆਂ ਸੀ, ਉਹਨੂੰ ਦੂਰ ਕਰਨਾ, ਆਊਟਸੋਰਸ ਭਰਤੀ ਬੰਦ ਕਰਨਾ ਅਤੇ ਨਵੀਆਂ ਅਸਾਮੀਆਂ ਨੂੰ ਜਿਹੜਾ ਨਵੇਂ ਗ੍ਰੇਡ ਵਿੱਚ ਰੈਗੂਲਰ ਤੌਰ ਤੇ ਭਰਨ ਦੇ ਵਿੱਚ ਨਾਕਾਮ ਹੋਈ ਹੈ। ਇੱਥੋਂ ਦੇ ਮੁੱਖ ਮੰਤਰੀ ਨੇ ਸੱਤਵੀਂ ਵਾਰ ਇਸ ਜਿਹੜੀ ਆ ਆਪਣੀ ਮੀਟਿੰਗ ਮੁਲਤਵੀ ਕੀਤੀ ਹੈ। ਪੰਜਾਬ ਸਰਕਾਰ ਦੇ ਇਸ ਕਾਰਨਾਮੇ ਖਿਲਾਫ, ਇਸ ਦੇ ਰੋਸ ਖਿਲਾਫ, ਇਹ ਝੂਠੇ ਮੁੱਖ ਮੰਤਰੀ ਦੇ ਖਿਲਾਫ ਜਿਹੜੀ ਹੈ ਇਹ ਅੱਜ ਦੀ ਅ, ਅਰਥੀ ਸਾੜੀ ਅ, ਆਪਣੀ ਪੰਡ ਸਾੜੀ ਗਈ ਹੈ। ਤੇ ਇਸ ਤੋਂ ਬਾਅਦ ਤਿੰਨ ਸਤੰਬਰ ਨੂੰ ਜਿਹੜਾ ਹੈ ਪੰਜਾਬ ਸ- ਜਿਹੜਾ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ ਹੈ, ਉਹਦੇ ਘਿਰਾਓ ਲਈ ਤਿਆਰੀਆਂ ਜਿਹੜੀਆਂ ਹਨ ਉਹ ਜਾਰੀ ਹਨ। ਤੇ ਅਸੀਂ ਸੂਬਾ ਕਮੇਟੀ ਦੇ ਪ੍ਰੋਗਰਾਮ ਅਨੁਸਾਰ ਪੰਜਾਬ ਵਿਧਾਨ ਸਭਾ ਦਾ ਤਿੰਨ ਤੇ ਚਾਰ ਸਤੰਬਰ ਨੂੰ ਤੇ ਇਸ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਵੱਲੋਂ ਘਿਰਾਓ ਕਰਾਂਗੇ। ਇਹਨਾਂ ਇਹ ਪ੍ਰੋਗਰਾਮ।